पुरख बाबा सुखदेव सिंह अपना पक्ष रखने ली अकाल तख्त साहब विखे पुजे वाहगुरु जी का खालसा वाहगुरु जी की फतेह असी सारी पंचायत पतवंते महापुरुष ਪੋਚੋ ਸਾਹਿਬ ਦੇ ਇਲਾਕੇ ਦੇ ਗੁਰਮਖ ਪਿਆਰੇ ਸੱਜਣ ਮਹਾਪੁਰਸ਼ਾਂ ਵੱਲੋਂ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਜੋ ਮਹਾਪੁਰਸ਼ਾਂ ਦੇ ਪਿੱਛੇ ਕੁਝ ਸਮੇਂ ਵਿੱਚ ਵੀਡੀਓ ਵਾਇਰਲ ਹੋਈ ਸੀ ਉਹਦੇ ਬਾਰੇ ਅਕਾਲ ਤਖਤ ਤੇ ਪਹੁੰਚੇ ਹਾਂ ਇਹ ਜੋ ਮਹਾਪੁਰਸ਼ਾਂ ਵੱਲੋਂ ਚਿੱਠੀ ਲਿਖ ਕੇ ਭੇਜੀ ਗਈ ਹੈ ਦਾਸ ਉਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਪੇਸ਼ ਕਰ ਰਿਹਾ ਹੈ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਤਿਕਾਰਯੋਗ ਸਿੰਘ ਸਾਹਿਬ ਜੀਓ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੇ ਕਾਰਨ ਦਾਸ ਨੂੰ ਗੰਭੀਰ ਸੱਟਾਂ ਲੱਗਈਆਂ ਸਨ ਜਿਸ ਕਰਕੇ ਮੈਂ ਸਰੀਰਕ ਤੌਰ ਤੇ ਚੌਂਕੜਾ ਮਾਰ ਕੇ ਬੈਠਣ ਵਿੱਚ ਅਸਮਰੱਤ ਸਾਨ ਬੀਤੇ ਦਿਨੀ ਇੱਕ ਸਮਾਗਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੇਰੇ ਕੁਰਸੀ ਉੱਤੇ ਬੈਠੇ ਹੋਣ ਦੀ ਵੀਡੀਓ ਸ਼ੂ ਅਸਲ ਮੀਡੀਆ ਉੱਤੇ ਵਾਇਰਲ ਹੋਈ ਹੈ ਜਿਸ ਨਾਲ ਸਿੱਖ ਸੰਗਤਾਂ ਦੇ ਮਨਾਂ ਨੂੰ ਸੱਟ ਵੱਜੀ ਹੈ ਆਪ ਜੀ ਦੇ ਸੰਮੁਖ ਸੰਮਰ ਬੇਨਤੀ ਹੈ ਕਿ ਮੈਂ ਹਮੇਸ਼ਾ ਹੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਬ ਜੀ ਦਾ ਪੂਰਾ ਅਦੁੱਤ ਸਤਿਕਾਰ ਕੀਤਾ ਹੈ। ਸ੍ਰੀ ਗੁਰੂ ਸਾਹਿਬ ਜੀ ਨੂੰ ਪੂਰਨ ਤੌਰ ਤੇ ਸਮਰਪਿਤ ਹਾਂ। ਦਾਸ ਗੁਰੂ ਸਾਹਿਬ ਜੀ ਦੇ ਆਸਰੇ ਉੱਤੇ ਹੀ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਕਰਨ ਬਾਰੇ ਕਦੇ ਵੀ ਸੋਚ ਵੀ ਨਹੀਂ ਸਕਦਾ। ਮੇਰੇ ਵੱਲੋਂ ਜਾਣੇ ਅਣਜਾਣੇ ਵਿੱਚ ਹੋਈ ਭੁੱਲ ਦੀ ਦਾਸ ਸਮੁੱਚੇ ਪੰਥ ਤੋਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਖਿਮਾ ਦੀ ਜਾਚਨਾ ਕਰਦਾ ਹੈ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਗਾਹ ਤੋਂ ਦਾਸ ਸਿੱਖ ਰਹਿਤ ਮਰਿਆਦਾ ਦਾ ਪੂਰਾ ਖਿਆਲ ਰੱਖੇਗਾ ਅਤੇ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੀ ਉਡੀਕ ਵਿੱਚ ਹਰ ਵਕਤ ਸਮਰਪਿਤ ਰਹੇਗਾ ਮਹਾਂਪੁਰ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹ ਚਿੱਠੀ ਜੋ ਸਾਰੀਆਂ ਸੰਗਤਾਂ ਵਿੱਚ ਰੂਹ ਰੂਹ ਪੜ੍ਹ ਕੇ ਸੁਣਾਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਮਹਾਂਪੁਰਸ਼ਾਂ ਦੇ ਨਾਲ ਹੋਰ ਗੁਰਮਖ ਪਿਆਰੇ ਸੰਤ ਮਹਾਂਪੁਰਸ਼ ਪਿੰਡ ਦੇ ਸਰਪੰਚ ਸਾਹਿਬ ਕਾ ਸਰਪੰਚ ਵੀ ਅਤੇ ਪੰਚਾਇਤ ਵੀ ਨਾਲ ਪਹੁੰਚੀ ਹੈ ਹੋਰ ਵੀ ਪਿੰਡਾਂ ਦੀ ਜੋ ਸੰਗਤ ਹੈ ਸਾਰੀ ਸੰਗਤ ਨਾਲ ਆਈ ਹੈ ਉਹ ਸੰਗਤ ਦੀ ਜੋ ਨਾਮ ਹੀ ਆਪ ਜੀ ਦੇ ਸਾਹਮਣੇ ਪੇਸ਼ ਕੀਤੇ ਹਨ ਸਾਰੀਆਂ ਸੰਗਤਾਂ ਇਹ ਦਾਸ ਨੂੰ ਵੀ ਪਤਾ ਹੈ ਮਹਾਪੁਰਸ਼ਾਂ ਨੇ ਸਾਰਾ ਜੀਵਨ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ ਹੈ ਇਹਨੀਆਂ ਕੋਈ ਵੀ ਆਦੇਸ਼ ਅਕਾਲ ਤਖਤ ਵੱਲੋਂ ਹੁੰਦਾ ਹੈ ਅਸੀਂ ਸਾਰੇ ਹੀ ਤੇ ਮਹਾਪੁਰਸ਼ ਉਸ ਨੂੰ ਸਮਰਪਤਾ ਹੁਕਮ ਮੰਨਣ ਵਿੱਚ ਹਮੇਸ਼ਾ ਹਰ ਵਕਤ ਹਾਜ਼ਰ ਹਾਂ ਭੈ ਰਜੀਤ ਸਿੰਘ ਭੈ ਰਜੀਤ ਸਿੰਘ